ਗਿੱਦੜਬਾਹਾ ਵਾਲੇ ਬੰਸੇ ਜੋਗੀ ਨੇ ਤਾਂ ਲੋਕਾਂ ਦਾ ਭਲਾ ਈ ਕਰਨਾ ਏ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਈ ਬੋਲਦਾ। ਉਹ ਨੌਜਵਾਨ ਖੜ੍ਹਾ, ਉਹਦੇ ਕੋਲੇ ਚੱਲਦੇ ਆਂ।
ਹਾਂਜੀ ਬਾਬਾ ਜੀ।
ਤੇਰੇ ਮੱਥੇ ਦੀਆਂ ਲਕੀਰਾਂ ਤੇ ਸਾਫ਼-ਸਾਫ਼ ਲਿਖਿਆ ਚੇਲਿਆ, ਸੁਪਨੇ ਬੜੇ ਵੱਡੇ ਵੱਡੇ ਲਈ ਫਿਰਦਾ ਏਂ।
ਸੁਪਨੇ ਤਾਂ ਵੱਡੇ ਈ ਆ ਬਾਬਾ ਜੀ ਮੇਰੇ।
ਕਈ ਵਾਰੀ ਤਾਂ ਐਡਾ ਵੱਡਾ ਸੁਪਨਾ ਲੈ ਲੈਨਾ, ਰਾਤ ਵੀ ਛੋਟੀ ਰਹਿ ਜਾਂਦੀ ਐ, ਸੁਪਨਾ ਪੂਰਾ ਈ ਨਹੀਂ ਹੁੰਦਾ ਚੇਲਿਆ।
ਗੱਲ ਬਾਬਾ ਤੁਹਾਡੀ ਸਹੀ ਐ, ਕਈ ਵਾਰੀ ਤਾਂ ਮੇਰਾ ਸੁਪਨਾ 36-36 ਘੰਟੇ ਪੂਰਾ ਨਹੀਂ ਹੁੰਦਾ। ਰਾਤਾਂ ਜੇ 36 ਘੰਟੇ ਦੀ ਹੋਵੇ ਤਾਂ ਸੁਪਨਾ ਪੂਰਾ ਹੋਵੇ।
ਜੇ ਮਿਹਨਤ ਨਾ ਕੀਤੀ ਚੇਲਿਆ, ਤੂੰ 36 ਘੰਟਿਆਂ ਦੀ ਕਿਹੜੀ ਗੱਲ ਕਰਦਾ, ਤੇਰੀ ਪੂਰੀ ਜ਼ਿੰਦਗੀ ਵਿੱਚ ਈ ਰਾਤ ਪੈ ਜਾਣੀ ਐ।
ਇਹ ਕੀ ਗੱਲ, ਮੈਂ ਸਮਝਿਆ ਨਹੀਂ ਬਾਬਾ ਜੀ ਗੱਲ ਤੁਹਾਡੀ।
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਈ ਬੋਲਦਾ ਚੇਲਿਆ। ਸੁਪਨੇ ਲੈਣ ਲਈ ਸੌਣਾ ਬੰਦ ਕਰ ਦੇ, ਸੁਪਨੇ ਪੂਰੇ ਕਰਨ ਲਈ ਜਾਗਣਾ ਸ਼ੁਰੂ ਕਰ ਦੇ, ਫੇਰ ਸੁਪਨੇ ਪੂਰੇ ਹੋਣਗੇ ਚੇਲਿਆ। ਅਸਲੀ ਕੰਮ ਈ ਪੂਜਾ ਹੁੰਦੀ ਐ ਚੇਲਿਆ।
ਪੂਜਾ ਤਾਂ ਬਾਬਾ ਮੈਂ ਬਹੁਤ ਕਰਦਾ।
ਕਾਹਦੀ ਪੂਜਾ ਕਰਦਾ ਏਂ ਚੇਲਿਆ?
ਪੂਜਾ ਬਾਬਾ ਮੈਂ ਕਰਦਾ ਝੰਡਿਆਂ ਦੀ। ਆਹ ਵੇਖ, ਕੈਨੇਡਾ ਦਾ ਝੰਡਾ, ਅਮਰੀਕਾ ਦਾ ਝੰਡਾ, ਆਸਟ੍ਰੇਲੀਆ ਦਾ ਝੰਡਾ।
ਫੇਰ ਤੂੰ ਚੇਲਿਆ ਝੰਡਿਆਂ ਦੀ ਪੂਜਾ ਕਰਦਾ ਏਂ।
ਓ ਬਾਬਾ, ਮਾਮੂਲੀ ਝੰਡੇ ਨਹੀਂ ਹੈਗੇ ਇਹ। ਜੇ ਕਿਸੇ ਵੀ ਝੰਡੇ ਥੱਲੇ ਇੱਕ ਵਾਰੀ ਚਲਿਆ ਗਿਆ ਨਾ, ਤਾਂ ਸਾਰੇ ਸੁਪਨੇ ਪੂਰੇ ਹੋ ਜਾਣੇ ਮੇਰੇ।
ਇਹਨਾਂ ਝੰਡਿਆਂ ਥੱਲੇ ਜਾਣ ਲਈ ਚੇਲਿਆ ਲੱਖਾਂ ਰੁਪਈਏ ਲੱਗ ਜਾਂਦੇ ਆ। ਫੇਰ ਉੱਥੇ ਜਾ ਕੇ ਦਿਨ ਰਾਤ ਸ਼ਿਫਟਾਂ ਲਾਉਣੀਆਂ ਪੈਂਦੀਆਂ, ਕੰਮ ਕਰਨਾ ਪੈਂਦਾ, ਫੇਰ ਕਿਤੇ ਜਾ ਕੇ ਘਰ ਤੇ ਰੋਟੀ ਨਸੀਬ ਹੁੰਦੀ ਐ।
ਬਾਬਾ, ਮੇਰਾ ਬੜਾ ਪ੍ਰੇਮ ਐ ਇਹਨਾਂ ਝੰਡਿਆਂ ਨਾਲ। ਇਹ ਮਾਮੂਲੀ ਝੰਡੇ ਨਹੀਂ ਹੈਗੇ। ਮੈਂ ਤਾਂ ਆਪਦੀਆਂ ਟੀ-ਸ਼ਰਟਾਂ ਵੀ ਉਹੀ ਪਾਉਣਾ ਜਿਨ੍ਹਾਂ ਤੇ ਝੰਡੇ ਛਪੇ ਹੋਣ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਇੱਕ ਗੱਲ ਦੱਸ ਦੇ ਚੇਲਿਆ, ਇਹਨਾਂ ਝੰਡਿਆਂ ਦੇ ਵਿੱਚੋਂ ਕੋਈ ਝੰਡਾ ਇਹੋ ਜਿਹਾ ਵੀ ਹੈਗਾ ਏ ਜੋ ਫ੍ਰੀ ਦੇ ਵਿੱਚ ਭੁੱਖਿਆਂ ਨੂੰ ਖਾਣਾ ਦਿੰਦਾ ਹੋਵੇ, ਨੰਗਿਆਂ ਨੂੰ ਕੱਪੜੇ ਦਿੰਦਾ ਹੋਵੇ, ਬੇਸਹਾਰਿਆਂ ਨੂੰ ਸਹਾਰਾ ਦਿੰਦਾ ਹੋਵੇ ਤੇ ਪੈਸਾ ਕੋਈ ਨਾ ਲੱਗਦਾ ਹੋਵੇ ਚੇਲਿਆ? ਕੋਈ ਇਹੋ ਜਿਹਾ ਝੰਡਾ ਹੈਗਾ ਇਹਨਾਂ ਦੇ ਵਿੱਚ?
ਮੈਨੂੰ ਲੱਗਦਾ ਬਾਬਾ ਤੇਰਾ ਦਿਮਾਗ ਹੀ ਹੈ ਨਹੀਂ। ਓਏ, ਇਹੋ ਜਿਹਾ ਕਿਹੜਾ ਝੰਡਾ ਹੁੰਦਾ ਐ ਜਿਹੜਾ ਫ੍ਰੀ ਚ ਕੁਝ ਦੇ ਦੇ? ਮਿਹਨਤਾਂ ਕਰਨੀਆਂ ਪੈਂਦੀਆਂ, ਜਾ ਕੇ ਕਮਾਈਆਂ ਕਰਨੀਆਂ ਪੈਂਦੀਆਂ, ਫੇਰ ਜਾ ਕੇ ਡਾਲਰ ਇਕੱਠੇ ਹੁੰਦੇ ਆ। ਇਹੋ ਜਿਹਾ ਕੋਈ ਝੰਡਾ ਨਹੀਂ ਹੈਗਾ।
ਇਹਨਾਂ ਪੈਸਿਆਂ ਦੀ ਦੌੜ ਨੇ ਤੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਰੱਖੀ ਆ ਚੇਲਿਆ।
ਬਾਬਾ, ਮੈਨੂੰ ਲੱਗਦਾ ਪੱਟੀ ਤੇਰੇ ਦਿਮਾਗ ਤੇ ਬੱਝੀ ਐ, ਗੱਲਾਂ ਤੂੰ ਕਮਲਿਆਂ ਆਲੀਆਂ ਕਰੀ ਜਾਂਦਾ। ਓ ਇਹੋ ਜਿਹਾ ਵੀ ਕੋਈ ਝੰਡਾ ਹੋਇਆ ਜਿਹੜਾ ਫ੍ਰੀ 'ਚ ਕੁਛ ਦੇਵੇ?
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਹੀ ਬੋਲਦਾ ਚੇਲਿਆ। ਇਹਨਾਂ ਵਿਦੇਸ਼ਾਂ ਦੀ ਚਮਕ ਦਮਕ ਨੇ ਅਸਲੀ ਝੰਡੇ ਨੂੰ ਤਾਂ ਭੁਲਾ ਹੀ ਦਿੱਤਾ ਚੇਲਿਆ।
ਤੂੰ ਮੈਨੂੰ ਬਾਬਾ ਦੱਸ ਤਾਂ ਸਹੀ, ਕਿਹੜਾ ਇਹੋ ਜਿਹਾ ਝੰਡਾ ਜਿਹੜਾ ਤੂੰ ਭਾਲੀ ਫਿਰਦਾ ਐਂ ਕਿ ਜਿਹੜਾ ਭੁੱਖਿਆਂ ਨੂੰ ਰੋਟੀ ਦੇ ਦੇ, ਨੰਗਿਆਂ ਨੂੰ ਕੱਪੜੇ ਦੇ ਦੇ ਤੇ ਬੇਸਹਾਰਿਆਂ ਨੂੰ ਸਹਾਰਾ ਦੇ ਦੇ?
ਉਧਰ ਦੇਖ ਚੇਲਿਆ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਮੈਂ ਉਸ ਝੰਡੇ ਦੀ ਗੱਲ ਕਰਦਾ, ਖਾਲਸੇ ਦੇ ਕੇਸਰੀ ਨਿਸ਼ਾਨ ਦੀ।
ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇਰੇ।
ਇਸ ਝੰਡੇ ਨੂੰ ਝੂਲਦਿਆਂ ਵੇਖ ਕੇ ਭੁੱਖਿਆਂ ਦੇ ਮੂੰਹ ਤੇ ਰੌਣਕ ਆ ਜਾਂਦੀ ਐ ਚੇਲਿਆ, ਕਿ ਇੱਥੋਂ ਸਾਨੂੰ ਖਾਣਾ ਮਿਲ ਜਾਣਾ ਏ, ਉਹ ਵੀ ਫ੍ਰੀ ਦੇ ਵਿੱਚ। ਬੇਸਹਾਰਿਆਂ ਨੂੰ ਸਹਾਰਾ ਮਿਲ ਜਾਣਾ ਏ ਤੇ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੁੰਦੀ ਚੇਲਿਆ, ਉਹਨਾਂ ਨੂੰ ਇਸ ਝੰਡੇ ਥੱਲਿਓਂ ਛੱਤ ਮਿਲ ਜਾਂਦੀ ਏ। ਪੂਰੀ ਦੁਨੀਆ ਦੇ ਵਿੱਚ ਹੈ ਕੋਈ ਇਹੋ ਜਿਹਾ ਝੰਡਾ ਚੇਲਿਆ, ਜਿਹੜਾ ਇਸ ਝੰਡੇ ਦੀ ਰੀਸ ਕਰਦਾ ਹੋਵੇ?
ਐਸੀ ਪ੍ਰੀਤ ਕਰੋ ਮਨ ਮੇਰੇ।
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਹੀ ਬੋਲਦਾ ਚੇਲਿਆ। ਜੇ ਇਹਨਾਂ ਝੰਡਿਆਂ ਦੇ ਵਿੱਚ ਉਸ ਝੰਡੇ ਵਰਗੀ ਚਮਕ ਦਮਕ ਹੈਗੀ ਆ ਤਾਂ ਮੈਨੂੰ ਦੱਸ ਦੇ। ਗਿੱਦੜਬਾਹੇ ਵਾਲਾ Bansa Jogi ਕਦੇ ਝੂਠ ਨਹੀਂ ਬੋਲਦਾ ਚੇਲਿਆ। ਚੰਗਾ ਚੇਲਿਆ, ਗਿੱਦੜਬਾਹੇ ਵਾਲਾ Bansa Jogi ਚੱਲਦਾ ਹੁਣ।
ਚੰਗਾ ਬਾਬਾ ਜੀ।
ਹਰ ਗੁਣ ਗਾਵ, ਹਰ ਗੁਣ ਗਾਵ, ਐਸੀ ਪ੍ਰੀਤ ਕਰੋ। ਕਹੋ ਨਾਨਕ ਜਾ ਕੇ ਨਿਰਮਲ ਭਾਗ। ਕਹੋ ਨਾਨਕ ਜਾ ਕੇ
ਗੱਲ ਤਾਂ ਬਾਬਾ ਠੀਕ ਕਹਿ ਗਿਆ। ਅਸੀਂ ਆਪਣੇ ਅਸਲ ਝੰਡੇ ਨੂੰ ਤਾਂ ਭੁਲਾ ਹੀ ਬੈਠੇ ਤੇ ਇਹਨਾਂ ਹੋਰ ਹੀ ਝੰਡਿਆਂ ਦੇ ਮਗਰ ਆਪਦੀ ਜ਼ਿੰਦਗੀ ਰੋਲ।
ਹਰ ਚਰਨੀ ਤਾ ਕਾ ਮਨ ਲਾਗ, ਤਾ ਕਾ ਮਨ ਲਾਗ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਖੇਤਾਂ ਦੇ ਵਿੱਚ ਕਿੱਥੇ ਸੱਪ ਭਾਲਦਾ ਐਂ ਬੰਸੇ ਜੋਗੀ? ਲੋਕਾਂ ਨੇ ਸੱਪਾਂ ਨੂੰ ਤਾਂ ਊਂ ਈ ਮਾਰ ਮੁਕਾ ਤਾ। ਉਹ ਜੱਟ ਬੈਠਾ ਪਰਾਲੀ ਦੇ ਕੋਲੇ, ਉਹਦੇ ਕੋਲੇ ਚੱਲਦੇ ਆਂ, ਪਰੇਸ਼ਾਨ ਜਿਹਾ ਲੱਗਦਾ। ਉਹਦਾ ਪੁੱਛਦੇ ਆਂ ਹਾਲ ਚਾਲ ਚੱਲ ਕੇ। ਕਿਵੇਂ ਚੇਲਿਆ, ਪਰੇਸ਼ਾਨ ਜਿਹਾ ਲੱਗਦਾ ਏਂ? ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਤੈਨੂੰ ਅੱਜ। ਕਣਕ ਬੀਜ ਦੇ ਚੇਲਿਆ, ਪੂਰੀ 70 ਮਣ ਝੜ ਜਾਣੀ ਐ ਕਣਕ ਤੇਰੀ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, 855 ਟਰੈਕਟਰ ਆ ਜਾਣਾ ਲਾਲ ਰੰਗ ਦਾ, ਉਹਦੇ ਉੱਤੇ ਬੈਠ ਕੇ ਚਮਕੀਲੇ ਦੇ ਗੀਤ ਸੁਣਿਆ ਕਰੇਂਗਾ ਚੇਲਿਆ। ਕਣਕ ਦੇ ਨਾਲ ਥੋੜ੍ਹੀ ਮੱਕੀ ਬੀਜ ਦੀਂ, ਪੂਰੀਆਂ 5-5 ਫੁੱਟ ਦੀਆਂ ਛੱਲੀਆਂ ਲੱਗਣਗੀਆਂ ਚੇਲਿਆ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਈ ਬੋਲਦਾ ਚੇਲਿਆ। ਤੂੰ ਕਣਕ ਬੀਜ ਦੇ ਚੇਲਿਆ।
ਉਹ ਕਣਕ ਤਾਂ ਬਾਬਾ ਜੀ ਤਾਂ ਹੀ ਬੀਜਾਂਗੇ ਜੇ ਪਰਾਲੀ ਦਾ ਸਿਆਪਾ ਮੁੱਕੂਗਾ। ਜਾਂ ਤਾਂ ਬਾਬਾ ਜੀ ਐਂ ਕਰੋ, ਇਹ ਗੱਠਾਂ ਬਣਵਾ ਦਿਓ ਜਾਂ ਤਾਂ, ਜਾਂ ਫਿਰ ਪਰਾਲੀ ਨੂੰ ਅੱਗ ਲਵਾ ਦਿਓ।
ਤੇਰਾ ਪਰਾਲੀ ਵਾਲਾ ਸਿਆਪਾ ਵੀ ਮੁਕਾ ਈ ਦਿੰਨੇ ਆਂ ਚੇਲਿਆ। ਅੱਧਾ ਕੰਮ ਤੇਰਾ ਮੈਂ ਕਰ ਦਿੰਨਾ, ਅੱਧਾ ਤੂੰ ਆਪ ਕਰ ਲਈਂ ਚੇਲਿਆ।
ਉਹ ਕਿਵੇਂ ਬਾਬਾ ਜੀ?
ਡੱਬੀ ਤੈਨੂੰ ਮੈਂ ਦੇ ਦਿੰਨਾ, ਅੱਗ ਤੂੰ ਆਪ ਲਾ ਲਈਂ ਚੇਲਿਆ।
ਵਾਹ ਓਏ ਬਾਬਾ ਤੇਰੇ, ਤੂੰ ਤਾਂ ਡੱਬੀ ਦੇ ਕੇ ਤੁਰਦਾ ਬਣੇਗਾ। ਇਹ ਮੇਰੀ ਜਾਨ ਨੂੰ ਸਿਆਪਾ ਪੈ ਜਾਣਾ। ਸਰਕਾਰਾਂ ਮਿੰਟ 'ਚ ਪਤਾ ਲਾ ਲੈਂਦੀਆਂ ਸੈਟੇਲਾਈਟ ਰਾਹੀਂ ਵੀ ਕਿੱਥੇ ਅੱਗ ਲੱਗੀ ਆ, ਉਹ ਤਾਂ ਮਿੰਟ 'ਚ ਪਰਚਾ ਕੱਟ ਦੇਣਗੇ।
ਮੇਰੀ ਗੱਲ ਸੁਣ ਚੇਲਿਆ, ਜ਼ਮੀਨ ਤੇਰੀ ਐ ਚੇਲਿਆ, ਪਰਾਲੀ ਤੇਰੀ ਐ, ਡੱਬੀ ਤੇਰੀ ਐ, ਫੇਰ ਸਰਕਾਰ ਦਾ ਕੀ ਢਿੱਡ ਦੁਖਦਾ?
ਬਾਬਾ, ਦਿੱਲੀ ਵਾਲੇ ਕਹਿੰਦੇ ਆ ਤੁਹਾਡੀ ਪਰਾਲੀ ਦਾ ਧੂੰਆਂ ਦਿੱਲੀ ਆਉਂਦਾ।
ਮੈਨੂੰ ਨਹੀਂ ਲੱਗਦਾ ਚੇਲਿਆ, ਮੈਨੂੰ ਤਾਂ ਲੱਗਦਾ ਧੂੰਆਂ ਮਲੋਟ ਨਹੀਂ ਲੰਘਦਾ ਹੋਣਾ। ਦਿੱਲੀ ਵਾਲਿਆਂ ਨੇ ਤਾਂ ਐਵੇਂ ਚੇਲਿਆ ਤਰਪਾਲ ਈ ਠੋਕਿਆ ਸੀ। ਉਹਨਾਂ ਨੂੰ ਕਹਿ ਦਿਓ, ਆਈਂ ਧੂੰਆਂ ਰੋਕ ਲਓ, ਜਿਵੇਂ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਰੋਕਿਆ ਸੀ। ਇਹ ਤਾਂ ਜੱਟਾਂ ਨੂੰ ਵੀ ਪਤਾ ਈ ਐ ਵੀ ਧੂੰਆਂ ਸਿਹਤ ਲਈ ਬਹੁਤ ਮਾੜਾ ਐ, ਪਰ ਜੱਟ ਵੀ ਕੀ ਕਰਨ ਵਿਚਾਰੇ। ਸਰਕਾਰਾਂ ਕਾਹਦੇ ਵਾਸਤੇ ਹੁੰਦੀਆਂ ਏ? ਸਰਕਾਰਾਂ ਨੂੰ ਇਹਨਾਂ ਦਾ ਹੱਲ ਲੱਭਣਾ ਚਾਹੀਦਾ ਕੋਈ ਨਾ ਕੋਈ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਈ ਬੋਲਦਾ।
ਇਹ ਹੱਲ ਤਾਂ ਬਾਬਾ ਜੀ ਸਰਕਾਰਾਂ ਨੇ ਲੱਭਣਾ, ਪਰ ਮੇਰਾ ਹੱਲ ਤਾਂ ਤੁਸੀਂ ਲੱਭ ਸਕਦੇ ਆ।
ਚੇਲਿਆ, ਗਿੱਦੜਬਾਹੇ ਵਾਲਾ Bansa Jogi ਤਾਂ ਸਮੁੰਦਰ ਦੇ ਵਿੱਚੋਂ ਕਣਕ ਦਾ ਦਾਣਾ ਲੱਭ ਲਿਆਵੇ।
ਤੇਰਾ ਹੱਲ ਕਿਉਂ ਨਹੀਂ ਲੱਭੂਗਾ? ਤੂੰ ਦੱਸ ਚੇਲਿਆ, ਕੀ ਹੱਲ ਲੱਭਣਾ?
ਬਾਬਾ, ਮੇਰੇ ਮਾਮੇ ਦੇ ਮੁੰਡਿਆਂ ਦੇ ਵਿਆਹ ਵੀ ਹੋ ਗਏ, ਮੇਰੇ ਮਾਸੀਆਂ ਦੇ ਮੁੰਡਿਆਂ ਦੇ ਵਿਆਹ ਵੀ ਹੋ ਗਏ, ਮੇਰੇ ਭੂਆ ਦੇ ਮੁੰਡਿਆਂ ਦੇ ਵਿਆਹ ਵੀ ਹੋ ਗਏ, ਪਰ ਮੇਰਾ ਵਿਆਹ ਨਹੀਂ ਹੁੰਦਾ। ਮੇਰਾ ਵਿਆਹ ਹੀ ਕਰਾ ਦੇ।
ਗਿੱਦੜਬਾਹੇ ਵਾਲਾ Bansa Jogi ਜਦੋਂ ਲਾਉਂਦਾ, ਪੱਕਾ ਹੀ ਪੈਂਚਰ ਲਾਉਂਦਾ। ਤੂੰ ਮੈਨੂੰ ਦੱਸ ਚੇਲਿਆ, ਕੁੜੀ ਕਿਹੋ ਜਿਹੀ ਚਾਹੀਦੀ ਐ ਤੈਨੂੰ? ਵਿਆਹ ਵੀ ਤੇਰਾ ਕਰਾ ਦਿਆਂਗੇ।
ਕੁੜੀ ਬਸ ਬਾਬਾ ਜੀ ਜੱਜ ਲੱਗੀ ਹੋਵੇ।
ਜੱਜ?
ਭਾਵੇਂ ਡੀਸੀ ਹੋਵੇ, ਐਂ ਤਾਂ ਟੀਚਰ ਵੀ ਚੱਲ ਜੂ ਬਾਬਾ ਜੀ।
ਤੇਰੇ ਤਾਂ ਚੇਲਿਆ ਲੱਛਣ ਹੀ ਨਹੀਂ ਵਿਆਹ ਕਰਵਾਉਣ ਦੇ। ਤੇਰਾ ਸਾਰੀ ਉਮਰ ਵਿਆਹ ਨਹੀਂ ਹੋਣਾ। ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ। ਗਿੱਦੜਬਾਹੇ ਵਾਲਾ Bansa Jogi ਜਦੋਂ ਲਾਉਂਦਾ, ਪੱਕਾ ਹੀ ਪੈਂਚਰ ਲਾਉਂਦਾ।
ਬਾਬਾ, ਨਾ ਤਾਂ ਤੂੰ ਪਰਾਲੀ ਵਾਲਾ ਹੱਲ ਕੀਤਾ, ਨਾ ਤੂੰ ਮੇਰੇ ਵਿਆਹ ਵਾਲਾ ਹੱਲ ਕੀਤਾ। ਬਾਕੀ ਜੇ ਤੂੰ ਪੱਕੇ ਪੈਂਚਰ ਲਾਉਣਾ ਤਾਂ ਸਾਡੀ ਆ ਟਰਾਲੀ ਪੈਂਚਰ ਆ, ਉਹਨੂੰ ਹੀ ਪੈਂਚਰ ਲਾ ਜਾ।
ਗਿੱਦੜਬਾਹੇ ਵਾਲਾ Bansa Jogi ਟਰਾਲੀਆਂ ਦੇ ਪੈਂਚਰ ਨਹੀਂ ਲਾਉਂਦਾ ਚੇਲਿਆ, ਇਹ ਪੈਂਚਰ ਤਾਂ ਸੋਹਣ ਕਾ ਡਾਡੀ ਲਾਊਗਾ। ਗਿੱਦੜਬਾਹੇ ਵਾਲਾ Bansa Jogi ਤਾਂ ਤਕਦੀਰਾਂ ਦੇ ਪੈਂਚਰ ਲਾਉਂਦਾ ਏ, ਨਸੀਬਾਂ ਦੇ ਪੈਂਚਰ ਲਾਉਂਦਾ ਏ। ਚੰਗਾ ਚੇਲਿਆ, ਚੱਲਦੇ ਆ ਨਾਥ ਹੁਣ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ, ਸੱਚ ਹੀ ਬੋਲਦਾ। ਜਦੋਂ ਸੋਚਦਾ, ਲੋਕਾਂ ਦਾ ਭਲਾ ਹੀ ਸੋਚਦਾ। ਗਿੱਦੜਬਾਹੇ ਵਾਲਾ Bansa Jogi ਕਦੇ ਝੂਠ ਨਹੀਂ ਬੋਲਦਾ। ਜਦੋਂ ਲਾਉਂਦਾ, ਪੱਕੇ ਹੀ ਪੈਂਚਰ ਲਾਉਂਦਾ।